ਕਾਲੇਦਨ ਪਿਛਲੇ 40 ਦਿਨਾਂ ਤੋਂ ਲਗਾਤਾਰ ਮੈਂ ਕੰਪੇਨ ਕਰ ਰਿਹਾ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰੀਆ ਵੀ ਤੁਸੀਂ ਉਮੀਦਵਾਰਾਂ ਦਾ ਕਿਰਦਾਰ ਤੇ ਕਾਰਗੁਜ਼ਾਰੀ ਦੇਖ ਕੇ ਫੈਸਲੇ ਕਰੋ ਸੋ ਮੈਂ ਬੇਨਤੀ ਕਰ ਰਿਹਾ ਵੀ ਸਾਡੇ ਜਿਹੜੇ ਸਤਾਰਜੋਗ ਤਿੰਨੋ ਹੀ ਉਮੀਦਵਾਰ ਮੇਰੇ ਕੁਝ ਸਵਾਲਾਂ ਪੰਜ ਸਵਾਲ ਕਿ ਉਹ ਜੋ ਆਪ ਦੇਣ ਤੇ ਮੇਰੇ ਤੋਂ ਕੋਈ ਵੀ ਕੁਐਸਚਨ ਪੁੱਛਣਾ ਲਾਈਵ ਹੋ ਕੇ ਪੁੱਛਣ ਅਖਬਾਰ 'ਚ ਪੁੱਛਣ ਮੀਡੀਆ ਰਾਹੀਂ ਪੁੱਛਣ ਮੈਂ 28 ਤਰੀਕ ਨੂੰ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਉਨਾ ਸਵਾਲਾਂ ਦਾ ਜਿਹੜਾ ਜਵਾਬ ਦੇਵਾਂਗਾ ਮੇਰੇ ਜਿਹੜੇ 5 ਕੁਐਸਚਨ ਹੈ ਪਹਿਲਾਂ ਤਾਂ ਕੇਂਦਰੀ ਮੰਤਰੀ ਜਿਹੜੇ ਬੀਬਾ ਕੇਂਦਰੀ ਮੰਤਰੀ ਮਹਾਰਾਣੀ ਪ੍ਰਨੀਤ ਕੌਰ ਜੀ ਤੋਂ ਆ ਜਿਹੜੇ ਕੇਂਦਰ ਦੇ ਅੰਦਰ ਵਜ਼ੀਰ ਰਹੇ ਔਰ ਉਹ ਥਾਲੀਆਂ ਖੜਕਾ ਕੇ ਮਹਿੰਗਾਈ ਦੇ ਖਿਲਾਫ ਜਿਹੜਾ ਬੀਜੇਪੀ ਦੇ ਖਿਲਾਫ ਧਰਨੇ ਵੀ ਕਰਦੇ ਰਹੇ ਪ੍ਰਦਰਸ਼ਨ ਵੀ ਕਰਦੇ ਰਹੇ ਔਰ ਜਦੋਂ ਕਾਂਗਰਸ 'ਚ ਸੀਗੇ ਗ੍ਰਾਮ ਮੰਦਰ ਦਾ ਵਿਰੋਧ ਵੀ ਕਰਦੇ ਰਹੇ ਕੀ ਤੁਸੀਂ ਉਸ ਸਟੈਂਡ ਤੇ ਅੱਜ ਵੀ ਕਾਇਮ ਆ ਜਾਂ ਫਟਕਾ ਪਵਾ ਕੇ ਉਹ ਜਿਹੜਾ ਸਟੈਂਡ ਆ ਤੁਹਾਡਾ ਬਦਲ ਗਿਆ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਜਰੂਰ ਕਲੀਅਰ ਕਰੋ ਫਿਰ ਤੁਸੀਂ 20 ਸਾਲ ਲਗਾਤਾਰ ਮੈਂਬਰ ਪਾਰਲੀਮੈਂਟ ਰਹੇ ਆ ਜੇ ਪੂਰੇ ਲੋਕ ਸਭਾ ਹਲਕੇ ਚ ਕਿਹੜਾ ਜਿਹੜਾ ਵੱਡਾ ਪ੍ਰੋਜੈਕਟ ਤੁਸੀਂ ਲੈ ਕੇ ਆਈਆਂ ਜਿਸ ਦੇ ਨਾਲ 2-4000 ਨੌਜਵਾਨਾਂ ਨੂੰ ਜਿਹੜੀ ਨੌਕਰੀ ਮਿਲੀ ਹੋਏ ਕਿਰਪਾ ਕਰਕੇ ਉਹ ਵੀ ਕਲੀਅਰ ਕਰੋ ਫਿਰ ਜਿਹੜੀ 17ਵੀਂ ਲੋਕ ਸਭਾ ਦੇ ਕਾਰਜਕਾਲ ਕਾਲ ਦੌਰਾਨ ਨੌ ਹਲਕਿਆਂ ਦੇ ਅੰਦਰ ਤੁਸੀਂ ਆਪਣੀ ਜਿਹੜੀ ਤੁਹਾਡੀ ਡਿਸਕ੍ਰੀਸ਼ਨਰੀ ਗ੍ਰਾਂਟ ਹੁੰਦੀ ਆ ਕਿੰਨੇ ਹਲਕਿਆਂ 'ਚ ਕਿਹੜੇ-ਕਿਹੜੇ ਵਿਕਾਸ ਕਾਰਜ करवाए ਤੇ ਕਿੰਨੀ ਗ੍ਰਾਂਟ ਆ ਜਿਹੜੀ ਤੁਸੀਂ 5 ਸਾਲਾਂ ਦੇ ਅੰਦਰ ਖਰਚ ਕਰਨੀ ਔਰ ਚਾਰ ਵਾਰ ਤੁਸੀਂ ਮੈਂਬਰ ਪਾਰਲੀਮੈਂਟ ਰਹੇ ਆ ਛਤਰਾਣਾ 'ਚ ਔਰ ਜਿਹੜੀ ਇੱਥੇ ਦੇਵੀਗੜ੍ਹ 'ਚ ਹਰ ਸਾਲ ਟਾਂਗਰੀ ਔਰ ਧੱਗਰ ਜਿਹੜਾ ਹੜ ਲੈਂਦਾ ਕਿਸਾਨ ਵੀਰ ਹਰ ਸਾਲ ਹੌਂੜਾਂ ਤੋਂ ਆਪਣੀ ਜ਼ਮੀਨ ਨੂੰ ਬਚਾ ਕੇ ਤਦਰੀ ਕਰਕੇ ਦੁਬਾਰਾ ਫਿਰ ਫਸਲ ਉਗਾਉਂਦੇ ਆ ਤੁਸੀਂ ਠੱਗੜ ਦੇ ਪਾਣੀ ਨੂੰ ਬੰਨ੍ਹੇ ਲਾਉਣ ਵਾਸਤੇ ਚੱਕ ਡੈਮ ਬਣਨ ਵਾਸਤੇ ਜਿਹੜੇ ਪ੍ਰਾਲੇ ਕਰਿਆ ਕਿਰਪਾ ਕਰਕੇ ਚਾਨਣਾ ਔਰ ਥੋੜੇ ਹੀ ਹਲਕੇ ਚ ਪਟਿਆਲਾ 2 ਚ 24 ਪਿੰਡਾਂ ਦੀ ਜ਼ਮੀਨ ਐਕਵਾਇਰ ਹੋਈ ਥੋੜੇ ਦੇ ਸਬੰਧ ਮੁਤਾਬਕ ਤੁਸੀਂ ਉਹ ਸੜਕ ਬਣਾਉਣ ਦਾ 764 ਕਰੋੜ ਦਾ ਟੈਂਡਰ ਵੀ ਗੱਟਕਰੀ ਜੀਤੋਂ ਜਿਹੜਾ ਪਲੋਟ ਕਰਵਾਇਆ ਤੁਹਾਡੇ ਇੱਕ ਕੌਂਸਲਰ ਨੇ ਉਸ ਦਾ ਧੰਨਵਾਦ ਕੀਤਾ ਤੁਸੀਂ ਕਿਰਪਾ ਕਰਕੇ ਮੈਨੂੰ ਦੱਸੋਗੇ ਕਿ ਆਹ ਉਹ ਨਾ 24 ਪਿੰਡਾਂ ਦੇ ਕਿਸਾਨਾਂ ਨੂੰ ਕਾਨੂੰਨ ਦੇ ਅਸਾਰ ਨਾਲ ਉਹਨਾਂ ਕਿਸਾਨਾਂ ਨੂੰ ਮਿਲ ਗਈ ਜੇ ਨਹੀਂ ਨਹੀਂ ਮਿਲੀ ਤਾਂ ਕੌਣ ਜ਼ਿੰਮੇਵਾਰ ਆ ਉਸ ਵਕਤ ਇਹ ਮੇਰੇ ਪੰਜ ਕੁਐਸਚਨ ਜਿਹੜੇ ਮਹਾਰਾਣੀ ਪ੍ਰਮੇਲਕੌਰ ਜੀ ਤੋਂ ਆ ਔਰ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਮੇਰੀ ਬੇਨਤੀ ਆ ਕਿ ਤੁਸੀਂ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਦੱਸਣ ਕਿ ਤੁਸੀਂ ਜਦੋਂ ਪਹਿਲੀ ਵਾਰੀ ਆਮ ਆਦਮੀ ਪਾਰਟੀ ਤੋਂ ਚੋਣ ਲੜੀ ਉਸ ਟਾਈਮ ਤੁਸੀਂ ਕਿਹਾ ਸੀਗਾ ਕਿ ਕਾਂਗਰਸ ਦੇ ਦੀ ਸਭ ਤੋਂ ਪ੍ਰਿਸ਼ਤ ਪਾਰਟੀ ਔਰ ਕਾਂਗਰਸ ਨੇ ਹਿੰਦੂ ਸਿੱਖ ਭਾਈਚਾਰੇ 'ਤੇ ਸ਼ਾਂਝ ਖਤਮ ਕੀਤੀ ਔਰ ਕਾਂਗਰਸ ਦੇਸ਼ ਤੋਂ ਜਿਹੜਾ ਸਫਾਇਆ ਹੋਣਾ ਚਾਹੀਦਾ ਹੈ। ਕੀ ਤੁਸੀਂ ਅੱਜ ਤੁਸੀਂ ਪਾਰਟੀ ਬਦਲ ਕੇ ਕਾਂਗਰਸ ਦੇ ਸ਼ਾਮਲ ਹੋ ਗਏ? ਕੀ ਤੁਸੀਂ ਪਹਿਲਾਂ ਠੀਕ ਸੀਗੇ ਜਾਂ ਅੱਜ ਠੀਕ ਸੀਗੇ? ਕੀ ਤੁਸੀਂ ਅੱਜ ਭਸਤਾਚਾਰ ਜਿਹੜਾ ਉਹ ਕਬੂਲ ਕਰ ਲਿਆ ਜਾਂ ਕਾਂਗਰਸ ਅੱਜ ਭਸਤਾਚਾਰੀ ਨਹੀਂ ਰਹੀ ਔਰ ਕਾਂਗਰਸ ਦਾ ਹੱਥ ਹੈ ਜਿਹੜਾ ਉਹ ਕੁੰਨੀ ਪੰਜਾ ਨਹੀਂ ਗਿਆ। ਕਿਰਪਾ ਕਰਕੇ ਆਪਣੀ ਜਿਹੜੀ ਪੋਜੀਸ਼ਨ ਕਲੀਅਰ ਕਰੋ ਕਿ ਤੁਸੀਂ ਪਹਿਲਾਂ ਠੀਕ ਸੀ ਜਾਂ ਅੱਜ ਠੀਕ ਹੈ ਨਹੀਂ ਤੁਸੀਂ ਸੰਸਦ ਦੇ ਅੰਦਰ ਪੰਜਾਬ ਦੇ ਕਿਸਾਨਾਂ ਵਾਸਤੇ ਵਪਾਰੀਆਂ ਵਾਸਤੇ ਮਜ਼ਦੂਰਾਂ ਵਾਸਤੇ ਔਰ ਕਰਮਚਾਰੀਆਂ ਵਾਸਤੇ ਕਿੰਨੇ ਕੁਐਸਚਨ ਜਿਹੜੇ ਪੁੱਛੇ ਹਨ ਔਰ ਕਿਸਾਨਾਂ ਦੇ ਹੱਕ 'ਚ ਕਿੰਨੀ ਕੁ ਵਾਰੀ ਲੋਕ ਸਭਾ ਦੇ ਅੰਦਰ ਡਟ ਕੇ ਜਿਹੜੇ ਖੜੇ ਹੈ ਜਦੋਂ ਤੁਸੀਂ ਪੰਜ ਵਾਰੀ ਮੈਂਬਰ ਪਰ ਪੰਜ ਸਾਲ ਮੈਂਬਰ ਪਰ ਜੁੜੇ ਤੁਸੀਂ ਬਤੌਰ ਸੰਸਦ ਮੈਂਬਰ ਕੱਗਰ ਜਿਹੜਾ ਹਰ ਸਾਲ ਹੁਣਾਉਂਦਾ ਹੈਗਾ ਉਸ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਕਿਹੜੇ ਕਿਹੜੇ ਉਪਰਾਲੇ ਕਰੇ ਔਰ ਕਿੰਨੇ ਵਾਰੀ ਲੋਕ ਸਭਾ ਦੇ ਅੰਦਰ ਇਸ ਬਾਰੇ ਗੱਲਬਾਤ ਕੀਤੀ ਔਰ ਹਟਕਾ ਪਟਿਆਲਾ ਦਾ ਪਛੜਾਪਨ ਦੂਰ ਕਰਨ ਵਾਸਤੇ ਤੁਹਾਡੇ ਨੂੰ ਐਜ ਮੈਂਬਰ ਲੋਕ ਸਭਾ ਕਿਹੜੇ ਉਪਰਾਲੇ ਕੀਤੇ ਔਰ ਮੇਰੀ ਬੇਨਤੀ ਆ ਵੀ ਇਹ ਵੀ ਕਲੀਅਰ ਕਰੋ ਕਿ ਤੁਸੀਂ 5 ਸਾਲ ਵਾਸਤੇ ਮੈਂਬਰ ਪਾਰਲੀਮੈਂਟ ਲੋਕ ਸਭਾ ਤੇ ਰਹੇ ਔਰ 5 ਸਾਲ ਹੀ ਤੁਸੀਂ ਲੋਕ ਸਭਾ ਐਜ ਮੈਂਬਰ ਲੋਕ ਸਭਾ ਜਿਹੜੀ ਉਹ ਤਨਖਾਹ ਵਿਡਰਾ ਕਰੀਏ ਤੁਸੀਂ ਕਿੰਨੇ ਪਰਸੈਂਟ ਜਿਹੜੀ ਹਾਜ਼ਰੀਆਂ ਤੁਹਾਡੀਆਂ ਲੋਕ ਸਭਾ ਦੇ ਅੰਦਰ ਰਹੀਆਂ ਹੈਗੀਆਂ ਜੇ ਇੰਨਾ ਜਿਹੜੀ ਮੇਰੀ ਜਾਣਕਾਰੀ ਮੁਤਾਬਕ 54% ਗੈਰਹਾਜ਼ਰੀਆਂ ਤੁਹਾਡੀਆਂ ਹੋਈਆਂ ਤੇ ਇਸ ਗੈਰਹਾਜ਼ਰੀ ਦੇ ਸਮੇਂ ਦੇ ਦੌਰਾਨ ਤੁਸੀਂ ਆਪਣੇ ਅਸਤੀਫਾ ਜਿਹੜੀ ਲੋਕ ਸਭਾ ਤੋਂ ਅਸਤੀਫਾ ਜਮਿਲੀ ਦਿੱਤਾ ਤਾਂ ਕਿ ਦੂਸਰਾ ਉਮੀਦਵਾਰ ਆ ਕੇ ਤੁਹਾਡੀ ਜਗ੍ਹਾ ਲੋਕ ਸਭਾ ਹਲਕਾ ਪਟਿਆਲਾ ਦਾ ਪ੍ਰਤੀ ਨਿਯੁਕਤ ਕਰ ਸਕਦਾ ਹੈ ਸੋ ਇਹ ਮੇਰੇ ਪੰਜ ਕੁਸਚਨ ਧਰਮਿੰਦਰ ਗੰਦੀ ਜੀ ਨੇ ਸਾਡੇ ਸਟਾਫਰ ਜੀ ਦਾ ਡਾਕਟਰ ਬਲਬੀਰ ਸਿੰਘ ਜੀ ਨੂੰ ਮੇਰੀ ਬੇਨਤੀ ਆ ਵੀ ਥੋੜੇ ਹਲਕੇ ਤੇ ਡਾਕਟਰ ਬਲਬੀਰ ਸਿੰਘ ਜੀ ਨੂੰ ਬੇਨਤੀ ਬੇਨਤੀ ਆ ਵੀ ਥੋੜੇ ਹਲਕੇ ਤੇ 24 ਪਿੰਡਾਂ ਦੀ ਜ਼ਮੀਨਾਂ ਜਿਹੜੀ ਉਹ ਰਿੰਗ ਰੋਡ ਵਾਸਤੇ ਐਪਰ ਤੇ ਜੋ ਦੱਸਿਆ ਗਿਆ ਰਿੰਗ ਰੋਡ ਦੀ ਜਿਹੜੀ ਜ਼ਮੀਨ ਦੀ ਐਂਟਰੀ ਆ 3D ਨੋਟੀਫਿਕੇਸ਼ਨ ਆ 2.5 ਸਾਲ ਪਹਿਲਾਂ ਜਿਹੜੀ ਰੈਵਨਿਊ ਰਿਕਾਰਡ ਚ ਐਂਟਰੀ ਹੋ ਚੁੱਕੀ ਹੈ ਜ਼ਿਮੀਂਦਾਰ ਨਾ ਉਹਦੇ ਤੋਂ ਲੋਨ ਲੈ ਸਕਦੇ ਨਾ ਉਹ ਵੇਚ ਸਕਦੇ ਤੁਸੀਂ 2.5 ਸਾਲਾਂ ਦੇ ਅੰਦਰ ਅੰਦਰ ਅੱਜ ਤੱਕ ਵੀ ਕਿਸਾਨਾਂ ਨੂੰ ਕੰਪਨਸੇਸ਼ਨ ਕਿਉਂ ਨਹੀਂ ਦੇ ਸਕਦੇ ਤੁਹਾਡੇ ਡਿਪਟੀ ਕਮਿਸ਼ਨਰ ਦੀ ਇੱਕ ਲੈਟਰ ਜਿਹੜੇ ਕਿਸਾਨ ਵੀਰ ਮੈਨੂੰ ਦੇ ਕੇ ਗਏ ਆ ਉਸ ਅਨੁਸਾਰ ਜਿਹੜੀ ਜ਼ਮੀਨ ਦੀ ਕੀਮਤ ਆ ਨੈਸ਼ਨਲ ਹਾਈਵੇ ਤੋਂ 2 ਕਿਲੇ ਦੂਰ 20 ਲੱਖ ਔਰ ਪਿੱਛੇ 18 ਲੱਖ ਰੁਪਏ ਪਰ ਕਿਲਾ ਜਿਹੜਾ ਰੇਟ ਬਣਦਾ ਹੈਗਾ ਤੇ ਉਸਦੇ ਫੈਕਟਰ ਲਾ ਕੇ ਕੀਮਤ ਦੇ ਹੀ ਜਾਣੀ ਜਦ ਕਿ ਕਾਨੂੰਨ ਦੇ ਹਿਸਾਬ ਨਾਲ 2 ਕਰੋੜ 88 ਲੱਖ ਰੁਪਏ ਕਿੱਲਾ ਜਿਹੜੇ ਬੇਸ ਰੇਟ ਬਣਦਾ ਹੈਗਾ ਤੁਸੀਂ ਕਿਰਪਾ ਕਰਕੇ ਕਲੀਅਰ ਕਰੋ ਕਿ ਆ 20 ਲੱਖ ਰੁਪਏ ਕਿੱਲੇ ਨੂੰ ਪੰਜਾਬ ਚ ਕੋਈ ਜੰਗਲ ਦੀ ਜ਼ਮੀਨ ਵੀ ਮਿਲਦੀ ਹੈ ਤੁਸੀਂ ਕਿਸਾਨਾਂ ਨਾਲ ਇੰਨਾ ਵੱਡਾ ਧੋਖਾ ਕਿਉਂ ਕਰ ਰਹੇ ਆ ਇਹ ਜਰੂਰ ਪੰਜਾਬ ਦੇ ਲੋਕਾਂ ਨੂੰ ਕਲੀਅਰ ਕਰੋ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਫਿਰ ਤੁਸੀਂ ਕੇਜਰੀਵਾਲ ਦੇ ਭਗਵੰਤ ਮਾਨ ਜੀ ਤੋਂ ਮਾਤਾ ਕਸਲਿਆ ਹਸਪਤਾਲ ਦੇ ਇੱਕ ਵਾਰਡ ਦਾ ਨੀ ਪੱਥਰ ਜਿਹੜਾ ਉਦਘਾਟਨ ਦਾ ਨੀ ਪੱਥਰ ਪਾਇਆ ਸੀ। ਕੀ ਉਹ ਥੋੜੀ ਸਰਕਾਰ ਚ ਕੰਪਲੀਟ ਹੋ ਗਿਆ? ਜਿਹਦਾ ਉਦਘਾਟਨ ਕਰਿਆ ਤਾਂ ਜਾਂ ਉੱਥੇ ਥੋੜੀ ਕਾਰਗੁਜ਼ਾਰੀ ਕਿਹਾ ਜਿਹੜਾ ਉਹ ਜਰੂਰ ਉੱਥੇ ਦੱਸੋ ਵੀ ਤੁਸੀਂ ਕਿੰਨੇ ਪੈਸੇ ਉਸ ਜਿਹੜਾ ਮਾਤਾ ਕਸਲਿਆ ਵਾਰਡ ਦੇ ਅੰਦਰ ਲਾਏ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਥੋੜੀ ਕਾਰਗੁਜ਼ਾਰੀ ਕਿਹਾ ਫਿਰ ਤੁਸੀਂ ਨਾ ਜਿਹੜਾ ਮੈਨੀਫੈਸਟੋ ਦਾ ਕਰਦਾ ਫਿਰ ਤੁਸੀਂ ਕੇਜਰੀਵਾਲ ਤੇ ਭਗਵੰਤ ਮਾਨ ਜੀ ਤੋਂ ਮਾਤਾ ਕਸਲਿਆ ਹਸਤਾਲ ਦੇ ਇੱਕ ਵਾਰਡ ਦਾ ਨੀ ਪੱਥਰ ਜਿਹੜਾ ਉਦਘਾਟਨ ਦਾ ਨੀ ਪੱਥਰ ਰਖਾਇਆ ਸੀ। ਕੀ ਉਹ ਥੋੜੀ ਸਰਕਾਰ ਚ ਕੰਪਲੀਟ ਹੋ ਗਿਆ? ਜਿਹਦਾ ਉਦਘਾਟਨ ਕਰਿਆ ਤਾਂ ਜਾਂ ਉੱਥੇ ਥੋੜੀ ਕਾਰਗੁਜ਼ਾਰੀ ਕਿਹਾ ਜਿਹੜਾ ਉਹ ਜ਼ਰੂਰ ਉੱਥੇ ਦੱਸੋ ਵੀ ਤੁਸੀਂ ਕਿੰਨੇ ਪੈਸੇ ਉਸ ਜਿਹੜਾ ਮਾਤਾ ਕੁਸਲਿਆ ਬਾੜ ਦੇ ਅੰਦਰ ਲਾਇਆ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਤੁਹਾਡੀ ਕਾਰਗੁਜ਼ਾਰੀ ਕੀ ਹੈ ਫਿਰ ਤੁਸੀਂ ਨਾ ਜਿਹੜਾ ਮੈਨੀਫੈਸਟੋ ਦਾ ਜਦੋਂ ਇਲੈਕਸ਼ਨਾਂ ਦੇ ਅੰਦਰ ਆਮ ਆਦਮੀ ਪਾਰਟੀ ਨੇ ਚੋਣ ਲੜੀ ਆ 16 ਹਸਪਤਾਲ ਬਣਾਉਣ ਦੀ ਕਮਿਟਮੈਂਟ ਪੰਜਾਬ ਦੇ ਲੋਕਾਂ ਨਾਲ ਕੀਤੀ ਆ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕਰਕੇ 92 ਐਮ ਐਲ ਏ ਜਿਤਾਏ ਸੀਗੇ ਤੁਸੀਂ ਹੈਲਥ ਮਿਨਿਸਟਰ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸੋ ਵੀ ਇਹ ਨਾ 16 ਹਸਪਤਾਲ ਜੋ 25 ਸਾਲ ਦੇ ਅੰਦਰ ਘੱਟੋ ਘੱਟ 8 ਤਾਂ ਕੰਪਲੀਟ ਹੋਣੇ ਚਾਹੀਦੇ ਸੀਗੇ ਤੁਸੀਂ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸੋ ਵੀ ਕਿੰਨੇ ਹਸਪੀਟਲ ਆ ਜਿਹੜੇ ਵੱਡੇ ਮੈਡੀਕਲ ਕਾਲਜ ਜਿਹੜੇ ਤੁਸੀਂ 16 ਬਣਾਣੇ ਸੀਗੇ 16 ਮੈਡੀਕਲ ਕਾਲਜਾਂ ਚੋਂ ਕਿੰਨੇ ਮੈਡੀਕਲ ਕਾਲਜ ਤੁਸੀਂ ਕੰਪਲੀਟ ਕਰਦੇ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਤੁਸੀਂ ਦੱਸੋ ਇਹ ਵੀ ਤੁਸੀਂ ਦੱਸੋ ਵੀ ਜਿਹੜੇ ਤੁਸੀਂ ਸਾਡੇ ਬਣਾਏ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਜਿਹੜੇ ਸੇਵਾ ਕੇਂਦਰ ਸੀ ਬਣਾਏ ਸੀਗੇ ਤੁਸੀਂ ਪੁੱਛੀ ਮਾਰ ਕੇ ਉਹਦੇ ਉੱਤੇ ਮਹੱਲਾ ਕਲੀਨਿਕ ਵੀ ਜਿੱਥੇ ਨਾ ਆਪੇ ਕੋਈ ਦਵਾਈ ਮਿਲਦੀ ਆ ਨਾ ਡਾਕਟਰ ਹੁੰਦਾ ਹੈਗਾ ਫਿਰ ਜਿਹੜੇ ਪੰਜਾਬ ਦੇ ਲੋਕ ਸੇਵਾ ਕੇਂਦਰ ਦੀਆਂ ਸੇਵਾਵਾਂ ਤੋਂ ਵਾਂਝੇ ਹੋਈਆਂ ਮੇਰੇ ਹਲਕੇ ਚ ਪੀਰਮਸ਼ਾਲੇ ਤੁਸੀਂ ਜਿਹਾ ਹਜ਼ਾਰਾਂ ਲੋਕ ਲਾਈਨ ਚ ਲਾ ਕੇ ਉੱਥੇ ਕੰਮ ਕਰਾਉਂਦੇ ਜਿਹੜੇ ਉਹ ਵਾਂਝੇ ਹੋਈਆਂ ਤਸੀਲਾਂ ਦੇ ਅੰਦਰ ਕਰੋੜਾਂ ਰੁਪਏ ਦੀ ਨਿਸ਼ਚਿਤਤਾ ਦੇਣੀ ਆ ਪੈਰੀਆਂ ਉਸ ਵਾਸਤੇ ਤੁਸੀਂ ਜ਼ਿੰਮੇਵਾਰ ਹੋ ਜਾਂ ਨਹੀਂ ਹੈਗਾ ਫਿਰ ਪੰਜਾਬ ਦੇ ਅੰਦਰ 5 ਲੱਖ ਰੁਪਏ ਤੱਕ ਦਾ ਇਲਾਜ ਆ ਜਿਹੜਾ ਗਰੀਬਾਂ ਦਾ ਮੁਫਤ ਸੀਗਾ ਪਰ ਅਫਸੋਸ ਆ ਕਿ ਸਟੇਟ ਨੇ ਆਪਣਾ ਸ਼ੇਅਰ ਨਾ ਦੇਣੇ ਕਰਕੇ ਆਈ ਆਯੂ ਸਮਾਨ ਕਾਰਡਾਂ ਜਿਹੜੇ ਪੰਜਾਬ ਦੇ ਹਸਪੀਟਲ ਜਿਹੜੇ ਉਹਨਾਂ ਨੂੰ ਅਕਸੈਪਟ ਨਹੀਂ ਕਰ ਰਹੇ ਤੁਸੀਂ ਦੱਸੋ ਕਿ ਗਰੀਬਾਂ ਦਾ ਥੋੜੀ ਪੇਮੈਂਟ ਕਰਕੇ ਗਰੀਬਾਂ ਦਾ ਇਲਾਜ ਕਿਉਂ ਨਹੀਂ ਹੋ ਸਕਿਆ ਇਹ ਵੀ ਪਲੀਜ਼ ਕਿਰਪਾ ਕਰਕੇ ਕਲੀਅਰ ਕਰੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹ ਮੇਰੇ ਨਹੀਂ ਪੰਜਾਬੀਆਂ ਦੇ ਸਵਾਲਾਂ ਕੈਂਪੇਨ ਦੇ ਦੌਰਾਨ ਮੇਰੇ ਸਾਹਮਣੇ ਆਏ ਸੀਗੇ ਮੈਂ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਇਹ ਤੁਸੀਂ ਵੀ ਮੇਰੇ ਤੋਂ ਕੋਈ ਵੀ ਕੁਐਸਚਨ ਪੁੱਛਣਾ ਤੁਸੀਂ ਲਾਈਵ ਹੋ ਕੇ মিডিਆ ਰਾਹੀਂ ਜਾਂ ਮੈਨੂੰ ਟਿੱਪਣੀ નીચે ਪੁੱਛੋ ਮੈਂ ਜ਼ਰੂਰ 28 ਤਰੀਕ ਨੂੰ ਪ੍ਰੈਸ ਕਾਨਫਰੰਸ ਕਰਕੇ ਤੁਹਾਡੇ ਹਰੇਕ ਜਵਾਬ ਹਰੇਕ ਗੱਲ ਦਾ ਜਵਾਬ ਜ਼ਰੂਰ ਦਵਾਂਗਾ ਤਾਂ ਕਿ ਪੰਜਾਬ ਦੇ ਲੋਕ ਔਰ ਲੋਕ ਸਭਾ ਹਮਕੇ ਦੇ ਲੋਕ ਤੁਹਾ ਸਾਡੀ ਸਾਰੇ ਉਮੀਦਵਾਰਾਂ ਦੀ ਕਿਰਦਾਰ ਔਰ ਕਾਰਗੁਜ਼ਾਰੀ ਜੱਜ ਕਰਕੇ ਪਹਿਲੀ ਤਰੀਕ ਨੂੰ ਫੈਸਲੇ ਲੈ ਚੁੱਕ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ 바이 like